ਹਾਏ ਹਾਏ, ਆ ਰੱਬ ਵੀ ਬੈਰੀ ਬਣ ਕੇ ਬੈਠ ਗਿਆ। ਹਾਏ, ਆ ਤਿਲਕ ਵੀ ਇੱਥੇ ਹੀ ਆਨੀ ਹੈ ਮੇਰੇ ਤਾਂ ਲੱਤ ਤਿਲਕ ਗਈ। ਹਾਏ ਰੱਬਾ, ਹਾਏ। ਕੋਠੇ ਤੇ ਮਿੱਟੀ ਕਿਹੜੇ ਹੌਸਲੇ ਨਾਲ ਪਾਵਾਂ? ਅੱਗੇ ਮੇਰਾ ਪੁੱਤ ਨਾ ਬੰਟੂ ਭੱਜਿਆ ਜਾਂਦਾ, ਪਹਿਲੇ ਬੋਲੀ ਕਹਿ ਦਿੰਦਾ, ਮਾਂ ਤੈਨੂੰ ਕੋਠੇ ਤੇ ਚੜਨ ਦੀ ਲੋੜ ਨਹੀਂ। ਹੁਣ ਕਿਹਨੂੰ ਆਖਾਂ? ਜੇ ਕਿਸੇ ਆਂਢ ਗੁਆਂਢ ਨੂੰ ਕਹਿਣੀ ਆ, ਅਗਲਾ ਹੱਸਦਾ ਹੈ। ਸਮਾਂ ਦੀ ਕਹਿੰਦਾ ਤੂੰ ਹੰਕਾਰੀ ਹੋਈ ਸੀ, ਆਪਦੇ ਨੂੰਹ ਪੁੱਤ ਘਰੋਂ ਕੱਢਤੇ। ਗੱਲ ਤਾਂ ਉਹਨਾਂ ਦੀ ਵੀ ਠੀਕ ਹੈ, ਹੰਕਾਰ ਤਾਂ ਮੈਨੂੰ ਵੀ ਬਾਹਲਾ ਸੀ। ਹੁਣ ਕੱਲਾ ਐਡਾ ਵੱਡਾ ਘਰ ਨੂੰ ਮੈਂ ਦੱਸ ਕੀ ਚੱਟਾਂ? ਮੈਨੂੰ ਤਾਂ ਘਰ ਵੀ ਖਾਣ ਨੂੰ ਆਉਂਦਾ। ਮਿੱਟੀ ਕਿਹੜੇ ਹੌਸਲੇ ਨਾਲ ਪਾਵਾਂ? ਵੇ ਪੁੱਤ ਬੰਟੂ, ਜਿੱਥੇ ਗਿਆ ਆ ਜਾ ਪੁੱਤ, ਤੇਰੀ ਮਾਂ ਕੱਲੀ ਰਹਿ ਗਈ। ਮੇਰੇ ਤਾਂ ਨਾ ਸਾਰੇ ਬੈਰੀ ਬਣ ਗਏ, ਕੋਈ ਨਹੀਂ ਸੁਣਦਾ ਮੇਰਾ ਦੁੱਖ। ਚੱਲ ਮਣਾ ਹੌਲੀ ਹੌਲੀ ਚੱਕ ਬੱਠਲ। ਹਾਏ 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 ਹਾਏ।
ਕੀ ਕਰਾਂ, ਜਾਨ ਸਿਆਪਿਆਂ 'ਚ ਪਾਤੀ। ਕੋਈ ਗੱਲ ਨਹੀਂ, ਫਿਰਦੀ ਰਹਿਣ ਦੇ ਇਹਨੂੰ ਭੌਂਕਦੀ। ਜਵਾਕਾਂ ਨੂੰ ਤਾਂ ਇੱਥੇ ਮੈਂ ਛੱਡ ਕੇ ਨਹੀਂ ਜਾਂਦੀ, ਲੋਕਾਂ ਦੇ ਚੁੱਲ੍ਹਿਆਂ ਤੇ ਥੋੜਾ ਰੋਲਣੇ ਆ ਮੈਂ। ਲੈ ਰਣਜੀਤ ਕੌਰ ਕਿੱਧਰ ਆਈ ਜਾਂਦੀ ਹੈ?
ਹੋਰ ਕਿਵੇਂ ਸੁੱਖੀ?
ਹਾਂ ਠੀਕ ਹੈ ਮੈਂ ਤਾਂ, ਤੂੰ ਦੱਸ।
ਵਧੀਆ ਵਧੀਆ।
ਤੇ ਨਾ ਕੀ ਗੱਲ ਹੋ ਗਈ, ਐ ਲੰਗ ਜਾ ਮਾਰੀ ਜਾਂਦੀ ਐ?
ਅੜੇ ਮੀਂਹ ਜਿਹਾ ਬਾਹਲਾ ਪਈ ਜਾਂਦਾ, ਬਸ ਡਿੱਗ ਪਈ, ਗੋਡੇ ਗਿੱਟੇ ਬਣਾ ਲਏ।
ਓਹੋ, ਇਹ ਮੀਂਹ ਨੇ ਵੀ ਜਾਂ ਤਾਂ ਇੱਕੋ ਦਮ ਪਾ ਦੇ ਜਾਂ ਊਂ ਝੜੀ ਜੀ ਲਾ ਰੱਖੀ ਐ।
ਚੱਲ ਹੋਰ ਦੱਸ ਤੂੰ, ਹੋਰ ਕਿਵੇਂ ਠੀਕ ਹੈ?
ਮੈਂ ਤਾਂ ਠੀਕ ਐ, ਤੂੰ ਦੱਸ ਸਾਰੇ ਘਰੇ ਠੀਕ ਨੇ?
ਹਾਂ ਸਾਰੇ ਠੀਕ ਹੈ। ਮੈਨੂੰ ਤਾਂ ਉਹ ਗੁਰਵਿੰਦਰ ਨੇ ਦੱਸਿਆ, ਕਹਿੰਦੀ ਕਿ ਸੁੱਖੀ ਆਈ ਹੋਈ ਹੈ। ਮੈਂ ਕਿਹਾ ਚੱਲ ਮੈਂ ਜਾਈ ਆਉਂਦੀ ਹੈਗੀ।
ਬਸ ਮੇਰਾ ਵੀ ਆਉਣ ਕੀ ਪੁੱਛਣਾ ਤੂੰ, ਤੈਨੂੰ ਕੀ ਕਰਤੂਤਾਂ ਦੱਸਾਂ ਆ ਮੇਰੇ ਵਾਲੀ ਭਰਜਾਈ ਦੀਆਂ।
ਕਿਵੇਂ? ਕੀ ਹੋ ਗਿਆ?
ਭੋਰਾ ਹੀ ਨਹੀਂ ਸ਼ਰਮ ਮੰਨਦੀ ਕੁੜੇ, ਆਪਦੇ ਨੌ ਪੁੱਤ ਨੂੰ ਘਰੋਂ ਕੱਢਤਾ।
ਘਰੋਂ ਕੱਢਤਾ?
ਤੇ ਹੋਰ ਕਈ ਦਿਨ ਹੋ ਗਏ ਤਾਂ ਉਹਦੀ ਚਾਚੇ ਦੀ ਕੁੜੀ ਕੋਲੇ ਆਈ ਬੈਠੀ ਐ। ਹਾਂ
ਅੱਛਾ, ਲੈ ਮੈਨੂੰ ਤਾਂ ਹੀ ਨਹੀਂ ਪਤਾ ਲੱਗਿਆਗਾ।
ਤੈਨੂੰ ਕੀ ਪਤਾ ਲੱਗੇ, ਬਸ ਬੈਠੇ ਆ ਵਿਚਾਰੇ।
ਹੋਰ ਘਰੇ ਬੈਠ ਕਈ ਦਿਨ ਹੋ ਗਏ ਮੈਨੂੰ ਘਰੇ ਬੈਠੀ ਨੂੰ, ਆ ਸੱਟਾਂ ਦਾ ਕਰਕੇ ਮੈਨੂੰ ਤਾਂ ਹੀ ਨਹੀਂ ਪਤਾ ਲੱਗਿਆਗਾ।
ਉਹ ਵੀ ਵਿਚਾਰੇ ਚੁੱਪ ਕਰੇ ਬੈਠੇ ਆ ਬੇਸ਼ਰਮੀ ਦੇ ਮਾਰੇ ਵੀ ਭੂਆ ਦੱਸ ਅਸੀਂ ਕਿਹਨੂੰ ਦੱਸੀਏ ਇੱਥੇ।
ਹਾਂ ਦੇਖ ਲੈ, ਜਮੇ ਇਹਦੀ ਸ਼ਰਮ ਲੈ ਗਈ।
ਹਾਂ
ਮੈਨੂੰ ਮਾੜੀ ਮੋਟੀ ਤਾਂ ਸੰਗ ਚਾਹੀਦੀ ਐ।
ਮੈਂ ਤਾਂ ਪਹਿਲਾਂ ਬਥੇਰਾ ਸਮਝਾ ਕੇ ਗਈ, ਮੈਂ ਇੰਨਾ ਸਮਝਾ ਕੇ ਗਈ, ਭਾਬੀ ਤੂੰ ਦੇਖੀ ਤੂੰ ਵਧੀਆ ਢੰਗ ਨਾਲ ਰਿਹਾ ਕਰ, ਨੂੰਹ ਨਾਲ ਇੰਨੀ ਦਰਿਆਤ ਨਾ ਕਰਿਆ ਕਰ, ਪਰ ਕਾਹਨੂੰ ਹਟਦੀ ਐ, ਚੌਧਰ ਆਪਦੀ ਜਮਾਉਂਦੀ ਐ।
ਹਾਂ ਹੂੰ ਨਾ ਆਪਦੇ ਦਿਨ ਭੁੱਲ ਗਈ, ਆਪਦੇ ਨਾਲ ਕੀ ਕੁਛ ਹੋਇਆ ਸੀ ਉਹੀ ਹੁਣ ਨੋ ਨਾ ਕਰਦੀ ਐ ਦੇਖ ਲੈ।
ਹਾਂ ਉਹ ਉਹ ਨਹੀਂ ਨਾ ਪਤਾ ਇਹਨੂੰ। ਹਾਂ ਇਹ ਤਾਂ ਮੇਰੀ ਮਾਂ ਹੀ ਸੁਧਾਰ ਕੇ ਰੱਖਦੀ ਸੀ ਇਹਨੂੰ, ਹੁਣ ਇਹ ਵਾਲੀ ਲਾਚੜ ਗਈ, ਹੁਣ ਕੇਰਾ ਹੀ ਕਹਿੰਦੀ ਐ ਵੀ ਮੈਂ ਸੱਸ ਬਣ ਕੇ ਦਿਖਾਵਾਂ।
ਹਾਂ ਲੱਤ ਚੜ ਗਈ।
ਹਾਂ
ਹਾਂ ਕੇਰਾਂ ਹੀ ਬਣਦੀ ਹੈਗੀ ਆ, ਇਹ ਤਾਂ ਕਿਸੇ ਦੇ ਉਹੀ ਨੀ ਗੱਲ ਸੁਣਦੀ ਗੀ।
ਹੁਣ ਵਿਚਾਰਾ ਬੰਟੂ ਮੈਨੂੰ ਕਹਿੰਦਾ, ਕਹਿੰਦਾ ਭੂਆ ਵੀ ਇਸ ਤਾਂ ਇੱਥੇ ਮਕਾਨ ਕਿਰਾਏ ਤੇ ਭਾਲਦੇ ਆ।
ਹਾਏ ਹਾਏ, ਕਿਰਾਏ ਤੇ ਕਾਹਤੋਂ ਭਾਲਦੇ ਆ?
ਹਾਂ,
ਤੂੰ ਲੈ ਜਾ ਚਾਰ ਦਿਨ ਉਹਨਾਂ ਨੂੰ ਨਾਲ।
ਉਹੀ ਤਾਂ ਮੈਂ ਕਿਹਾ, ਨਾਲੇ ਤੈਨੂੰ ਪਤਾ ਨਹੁੰ ਜਵਾਕੜੀ ਤਾਂ ਹੈਗੀ ਆ ਉਹ, ਹੈ ਉਹਨੂੰ ਇੰਨੀ ਕਿੱਥੇ ਬਗਾਨੇ ਘਰਾਂ 'ਚ ਰੁਲਦੀ ਫਿਰੂਗੀ।
ਹਾਂ। ਨਾ ਨਾ ਅੜੀਏ, ਤੂੰ ਮੇਰੀ ਗੱਲ ਸੁਣ, ਨਾਲ ਲੈ ਜੀ, ਚਾਰ ਦਿਨ ਰੱਖੇਂਗੀ ਨਾ, ਇਹਦੀ ਸੁਰਤ ਟਿਕਾਣੇ ਆ ਜੂ ਜਦੋਂ ਕੱਲੀ ਭੌਂਕਦੀ ਫਿਰੀ।
ਹਾਂ, ਤੇ ਮੈਂ ਤਾਂ ਆਖਿਆ ਭਾਈ ਨਾ ਮੈਂ ਤਾਂ ਰੱਖੂੰਗੀ, ਮੈਂ ਤਾਂ ਕਹਤਾ ਮੀਤ ਤੂੰ ਮੇਰੇ ਨਾਲ ਚੱਲ, ਨਾਲੇ ਮੈਂ ਕਹਤਾ ਬੰਟੂ ਨੂੰ ਵੀ ਭਾਈ ਦੋਨਾਂ ਨੂੰ ਤੁਹਾਨੂੰ ਨਾਲ ਲੈ ਕੇ ਜਾਊਂ ਮੈਂ ਤਾਂ, ਉੱਥੇ ਮਹੀਨਾ ਰਹੋ, ਦੋ ਮਹੀਨੇ ਰਹੋ, ਚਾਹੇ ਛੇ ਮਹੀਨੇ ਰਹੋ, ਜਿੰਨਾ ਚਿਰ ਇਹ ਪੈਰੀ ਹੱਥ ਲਾ ਕੇ ਨਹੀਂ ਲਿਆਉਂਦੀ ਨਾ ਉੱਥੇ, ਗਲਤੀਆਂ ਨਹੀਂ ਮੰਨਦੀ, ਉਹਨਾਂ ਚਿਰ ਮੈਂ ਕਿਹਾ ਤੁਸੀਂ ਆਉਣਾ ਨਹੀਂ ਤੇ ਨਾ ਮੈਂ ਤੁਹਾਨੂੰ ਛੱਡ ਕੇ ਜਾਵਾਂ।
ਹਾਂ ਹਾਂ ਹਾਂ। ਨਾ ਕੱਲਿਆਂ ਨੂੰ ਤੋਰੀ ਵੀ ਨਾ, ਭਾਵੇਂ ਫੋਨ ਕਰੇ ਭਾਵੇਂ ਕੁਛ ਕਰੇ, ਜਿੰਨਾ ਚਿਰ ਆਪ ਨਹੀਂ ਜਾਂਦੀ ਗੀ ਲੈਣ ਉਹਨਾਂ ਚਿਰ ਤੋਰੀ ਨਾ।
ਹਾਂ ਨਾ ਬਥੇਰਾ ਡੁੱਕਦੀ ਸੀ ਮੇਰੇ ਮੂਹਰੇ, ਗਲਤੀ ਹੋ ਗਈ ਬੀਬੀ ਨਣਦੇ ਮੈਥੋਂ, ਤੂੰ ਘਰੇ ਛੱਡ ਜਾ ਮੇਰੇ ਪੁੱਤ ਨੂੰ, ਮੈਨੂੰ ਤਾਂ ਆਏ ਸੀ ਵੀ ਚੱਲ ਕੱਲੀ ਮੇਰੀ ਨੂੰਹ ਜਾਊਗੀ, ਮੇਰੇ ਪੁੱਤ ਨੇ ਕਿਹੜਾ ਮਗਰ ਜਾਣਾ।
ਹੂੰ। ਅੱਛਾ,
ਮੈਂ ਕਿਹਾ ਵਿਆਹ ਕੇ ਲਿਆਇਆ ਅਗਲਾ।
ਮੇਰੀ ਗੱਲ ਸੁਣ, ਇਹ ਗਲਤੀ ਨਾ ਕਰਦੀ, ਛੱਡਣ ਨਾ ਹੀ, ਫੇਰ ਫੇਰ ਉਹ ਉਹੀ ਰਹੂਗਾ ਇਹਨਾਂ ਦਾ ਕੰਜਰ ਕੀਤਾ।
ਨਾ ਮੈਂ ਕਦੋਂ ਛੱਡਣ ਆਉਣੀ ਆ, ਹੁਣ ਪਤਾ ਲੱਗੂ ਨਾ ਜਦੋਂ ਕੱਲੀ ਰਹੀ, ਲੋਕਾਂ ਨੇ ਮੂੰਹ 'ਚ ਗੂੰ ਦਿੱਤਾ ਵੀ ਦੇਖ ਲੈ ਨੂੰਹ ਪੁੱਤ ਕੱਢ ਕੇ ਹੁਣ ਸੌਖੀ ਆ ਤੂੰ।
ਹਾਂ, ਸੌਖੀ ਐ ਨਹੀਂ, ਕਾਹਨੂੰ ਇਹਨੂੰ ਸੰਗ ਆਉਂਦੀ ਹੈਗੀ ਐ, ਇਹ ਤਾਂ ਜਮੀ ਸੰਗ ਲਾਹੀ ਹੋਈ ਐ ਇਹਨੇ ਤਾਂ।
ਨਾ ਰਣਜੀਤ ਕੌਰੇ ਫਿਰ ਭਾਈ ਮੈਂ ਤਾਂ ਕਿਹਾ ਹੀ, ਮੈਂ ਤਾਂ ਕਿਹਾ ਜਿਹੜੀ ਹਿੱਸੇ ਦੀ ਮੇਰੇ ਜ਼ਮੀਨ ਆਉਂਦੀ ਹੈ ਫਿਰ ਭਾਈ ਮੈਂ ਤਾਂ ਆਪਦਾ ਹਿੱਸਾ ਲੈ ਕੇ ਜਾਊਂ।
ਹਾਂ
ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਚੱਲ ਮੇਰਾ ਹਿੱਸਾ ਮੇਰੇ ਭਤੀਜੇ ਨੂੰ ਦੇਊਂਗੀ ਮੈਂ ਤਾਂ, ਹੈ ਜਦੋਂ ਇਹੋ ਜਿਹੇ ਲੱਛਣ ਕਰਦੀ ਹੈ, ਦੇਣਾ ਤਾਂ ਮੇਰੇ ਭਤੀਜੇ ਨੂੰ ਹੈ ਮੈਂ ਆਪਦਾ ਹਿੱਸਾ, ਪਰ ਇਹਨੂੰ ਤਾਂ ਮੈਂ ਕਿਹਾ ਡਰਾਵਾਂ।
ਹਾਂ, ਆਹ ਤਾਂ ਬਾਹਲੀ ਸੋਹਣੀ ਗੱਲ ਕੀਤੀ, ਇਹਦੀ ਸੁਰਤੀ ਫੇਰ ਟਿਕਾਣੇ ਆਊਗੀ ਜਦੋਂ ਪਤਾ ਲੱਗ ਗਿਆ ਵੀ ਹਿੱਸਾ ਮੰਗਣ ਲੱਗ ਗਈ, ਉਦੋਂ ਲੋਟ ਆਊ ਇਹ।
ਹੂੰ ਹੁਣ ਬਥੇਰਾ ਕਹਿੰਦੀ ਸੀ, ਮੀਤ ਵੀ ਕਹਿੰਦੀ ਸੀ ਵੀ ਨਹੀਂ ਭੂਆ ਅਕੇ ਜੇ ਮੇਰੀ ਸੱਸ ਰੋਂਦੀ ਸੀ ਮੈਂ ਵਗ ਨਾ ਜਾਵਾਂ। ਮੈਂ ਕਿਹਾ ਲੈ ਦੱਸ, ਮਾੜਾ ਜਿਹਾ ਉਹ ਰੋ ਕੀ ਪਈ, ਤੂੰ ਤਾਂ ਬਾਹਲਾ ਤਰਸ ਖਾਨੀ ਐ।
ਹੂੰ।
ਮੈਂ ਕਿਹਾ ਐ ਨਹੀਂ ਸੋਚਦੀ ਵੀ ਤੇਰੇ ਨਾਲ ਇੰਨੀ ਇੰਨੀ ਤਾਂ ਕਰਦੀ ਆ ਉਹ।
ਓਹੋ, ਉਹ ਤਾਂ ਨਿਆਣੀ ਐ, ਉਹਨੂੰ ਜਵਾਕੜੀ ਨੂੰ ਹਜੇ ਕੀ ਪਤਾ ਹੈਗਾ।
ਗੱਲ ਤਾਂ ਉਹੀ ਹੈ ਨਾ, ਉਹ ਉਹਦੀ ਭੋਲੀ ਹੈ, ਉਹਦੀ ਧੀ ਜਾਂਦੀ ਹੈ।
ਤੇਜ ਜਾਂਦੀ ਐ। ਹਾਂ।
ਬਥੇਰਾ ਪੇਕਿਆਂ ਦੇ ਮਿਹਣੇ ਮਾਰੂ ਵੀ ਚੰਦਰੀਏ ਤੂੰ ਦੱਸ ਕਾਹਦੇ ਵਾਸਤੇ ਮਿਹਣੇ ਮਾਰਦੀਆਂ ਉਹਨੂੰ।
ਨਾ ਮਿਹਣੇ ਮਾਰਨ ਨੂੰ ਉਹਦੇ ਕਿਹੜਾ ਕੁਛ ਹੈ ਨਹੀਂਗਾ, ਸਾਰਾ ਕੁਛ ਲਿਆਈ ਆ, ਉਹੀ ਗੱਲ
ਨਾਲੇ ਉਹਦਾ ਭਰਾ ਬਥੇਰਾ ਜਿੰਨਾ ਕੁ ਜੋਗਾ ਹੈਗਾ ਕਰਦਾ ਵਿਚਾਰਾ, ਹੈ ਤਾਂ ਵੀ ਬਸ ਉਹ ਪਿਛਲੀਆਂ ਗੱਲਾਂ ਹੀ ਲਈ ਬੈਠੀ ਆ ਪਿਛਲੀਆਂ, ਇਹਦੀ ਭਰਜਾਈ ਨੇ ਐਂ ਕੀਤਾ, ਇਹਦੇ ਪੇਕਿਆਂ ਨੇ ਐਂ ਕੀਤਾ, ਉਹੀ ਇੱਕੋ ਹੀ ਗਾਉਣ ਗਾਈ ਜਾਂਦੇ।
ਕਰੀ ਜਾਂਦਾ। ਹਾਂ
ਮੈਂ ਕਿਹਾ ਨੀ ਬਹਿ ਜਾ, ਤੇਰੇ ਪੇਕਿਆਂ ਨੂੰ ਵੀ ਮੈਂ ਚੰਗੀ ਤਰ੍ਹਾਂ ਜਾਣਦੀ ਆ।
ਹਾਂ, ਆਪਦੇ ਫਿਰ ਉਹੀ ਗੱਲ ਪਰਦੇ ਚਕਾਊਗੀ।
ਹਾਂ ਹਾਂ
ਹਾਂ, ਉਹ ਬੋਲਦੀ ਨੀ ਹਜੇ, ਨਰਮ ਐ, ਐਂ ਮੂਹਰੋਂ ਬੋਲਣ ਲਾ ਲੈਂਦੀਆਂ ਫਿਰ।
ਮੈਂ ਤਾਂ ਕਿਹਾ ਮੀਤ, ਮੈਂ ਕਿਹਾ ਭਾਈ ਤੂੰ ਇਹਦੇ ਮੂਹਰੇ ਬੋਲਿਆ ਕਰ, ਹੈਂ ਉਹ ਬੰਟੂ ਵੀ ਵਿਚਾਰਾ ਨਰਮਾ, ਉਹ ਵੀ ਨੀ ਬੋਲਦਾ, ਕਹਿੰਦਾ ਭੂਆ ਚੱਲ ਬੋਲੀ ਜਾਂਦੇ ਬੋਲੀ ਜਾਣਦੇ।
ਹੂੰ।
ਹੁਣ ਮੈਂ ਕੀ ਕਹਾਂ, ਲੋਕ ਐਂ ਕਹਿਣਗੇ ਵੀ ਮਾਂ ਨੂੰ ਕਿਵੇਂ ਬੋਲਦਾ।
ਉਹ ਤਾਂ ਮੰਟੂ ਤਾਂ ਹੁਣ ਉਹੀ ਗੱਲ ਸਿਆਣਾ ਹੈਗਾ, ਉਹ ਤਾਂ ਆਪਦੀ ਸਿਆਣਪ ਵਰਤਦਾ ਹੈ, ਵੀ ਜੇ ਮੈਂ ਮੂਹਰੋਂ ਬੋਲੂੰਗਾ ਵੇਖਣ ਵਾਲਾ ਭੈਣ ਭਾਈ ਕੀ ਕਹੂਗਾ ਅਗਲਾ ਹੈ।
ਹੂੰ ਗੱਲ ਤਾਂ ਉਹੀ ਹੈ ਨਾ, ਬਸ ਮੈਂ ਤਾਂ ਹੁਣ ਅੱਜ ਇਹਨਾਂ ਨੂੰ ਕਹਿਤਾ, ਮੈਂ ਕਿਹਾ ਚੱਲੋ ਤੁਸੀਂ ਮੇਰੇ ਨਾਲ ਚਲੋ, ਅੱਜ ਮੈਂ ਲੈ ਕੇ ਜਾਂਦੀ ਇਹਨਾਂ ਨਾਲ।
ਹੂੰ। ਅੱਛਾ ਵਧੀਆ, ਚੱਲ ਵਿਚਾਰਿਆਂ ਨੂੰ ਲੈ ਜਾ, ਉਹੀ ਗੱਲ ਕਿਰਾਏ ਤੇ ਇੱਥੇ ਕਿੱਥੇ ਰੁਲਦੇ ਫਿਰਨਗੇ।
ਹਾਂ ਨਾ ਨਾ ਮੈਂ ਕਿਰਾਏ ਤੇ ਨਹੀਂ ਲੈਣ ਦਿੰਦੀ ਪੁੱਤ, ਮੈਂ ਕਿਹਾ ਤੁਸੀਂ ਕਿਉਂ ਕਿਰਾਏ ਤੇ ਰਹੋ, ਸੁੱਖ ਨਾਲ ਤੁਹਾਡੇ ਘਰ ਬਾਰ ਸਭ ਕੁਛ, ਲੋਕ ਕੀ ਕਹਿਣਗੇ ਕੁੜੀਆਂ ਫਲਾਨਿਆਂ ਦੇ ਨਹੁੰ ਪੁੱਤ ਆ ਫਿਰਦੇ ਆ ਕਿਰਾਏ ਤੇ ਭੌਂਕਦੇ, ਆਪਦਾ ਘਰ ਹੁੰਦੇ ਸਵਾਂਦੇ।
ਹੂੰ। ਉਹ ਨਾਲੇ ਸਾਰਾ ਕੁਝ ਹੈਗਾ ਹੈ, ਜ਼ਮੀਨ ਜਾਇਦਾਦ ਤਾਂ ਹੈਗੀ ਹੈ, ਜੇ ਤਾਂ ਕਿਸੇ ਵੱਲੋਂ ਉਹੀ ਗੱਲ ਘਾਟ ਹੋਵੇ ਫੇਰ ਵੀ ਬੰਦਾ ਕਿਰਾਇਆਂ ਤੇ ਫਿਰਦਾ ਚੰਗਾ ਲੱਗਦਾ ਹੈਗਾ।
ਹਾਂ ਨਹੀਂ ਬਸ ਪੁੱਛ ਨਾ ਰਣਜੀਤ ਕੌਰੇ, ਇੰਨਾ ਤਪਾ ਰੱਖਿਆ ਜਨਾਨੀ ਨੇ ਤਾਂ, ਇੰਨਾ ਤਪਾ ਰੱਖਿਆ, ਪੁੱਛੀ ਨਾ, ਬਥੇਰੀ ਕੁੱਤੇ ਖਾਣੀ ਕਰਕੇ ਜਾਨੀ ਆ ਮੈਂ ਇਹਦੇ ਨਾਲ।
ਹੈ। ਇਹ ਫਿਰ ਨਾ ਉਹੀ ਗੱਲ ਹੈ, ਜਦੋਂ ਉਹ ਮੂਹਰੋਂ ਬੋਲਣ ਲੱਗ ਗਈ, ਜਦੋਂ ਉਧਰੋਂ ਫੰਨਾ ਤੇ ਪਈਆਂ ਨਾ, ਉਦੋਂ ਇਹ ਲੋਟ ਆਊਗੀ। ਉਹਨਾਂ ਚਿਕਰ ਕਾਹਨੂੰ ਹੈ। ਹੁਣ ਇਹਨੂੰ ਐਵੇਂ ਮੇਰੀ ਤਾਂ ਜੀ ਜੀ ਹੁੰਦੀ ਹੈਗੀ ਐ। ਹੁਣ ਮਿੰਟੂ ਵੀ ਨਰਮ ਹੈ, ਉਹ ਮੂਹਰੋਂ ਕੁੜੀ ਵੀ ਨਰਮ ਹੈਗੀ ਵਿਚਾਰੀ ਹੈ।
ਉਹੀ ਤਾਂ ਗੱਲ ਹੈ ਨਾ। ਹਾਂ,
ਉਹ ਤਾਂ ਮੰਮੀ ਜੀ ਮੰਮੀ ਜੀ ਕਰਦਿਆਂ ਦਾ ਮੂੰਹ ਤੱਕਦਾ ਹੈਗਾ, ਇਹ ਸੋ ਕੁਛ।
ਤਾਂ ਹੀ ਕਹਿੰਨੀ ਆ ਮੈਂ ਤਾਂ ਹੁਣ।
ਚੱਲ ਠੀਕ ਹੈ, ਫੇਰ ਨਾ ਮੀਂਹ ਲੈ।
ਨਹੀਂ ਬਹਿ ਜਾ ਹੁਣ, ਆ ਜਾਓ ਅੰਦਰ ਬੈਠੇ ਚਾਹ ਦੀ ਘੁੱਟ ਪੀ ਕੇ ਵਗ ਜੀ।
ਨਹੀਂ ਅੜੀਏ, ਮੀਂਹ ਨਾ ਲੈ ਪਏ, ਮੈਂ ਤਾਂ ਫੇਰ ਉਹੀ ਗੱਲ ਮਸਾਂ ਲੰਗ ਮਾਰਦੀ ਆਈ ਹੈਗੀ ਹਾਂ।
ਚੱਲ ਚੰਗਾ ਫਿਰ, ਠੀਕ ਹੈ, ਬਸ ਮੈਂ ਵੀ ਜਾਨੀ ਆ ਇਹਨਾਂ ਨੂੰ ਲੈ ਕੇ।
ਹਾਂ, ਫੇਰ ਆਉਂਗੀ। ਚੰਗਾ।
ਮੀਂਹ ਵੀ ਇੰਨਾ ਪਈ ਜਾਂਦਾ। ਤੂੰ ਕੀ ਕਰਦੀ?
ਮੀਂਹ ਤਾਂ ਨਾ ਬਾਹਲਾ ਜ਼ਿਆਦਾ ਪਈ ਜਾਂਦਾ ਜੀ ਸੱਚੀ।
ਉਹ ਹੋਰ ਤੇ ਮੇਰੀ ਗੱਲ ਸੁਣ, ਭੂਆ ਕਹਿੰਦੀ ਸੀ ਤੜਕੇ ਹੀ ਚੱਲਾਂਗੇ ਪਿੰਡ ਨੂੰ, ਤੇ ਦੀਦੀ ਤਾਂ ਹੈ ਨਹੀਂ, ਕਿੱਧਰ ਗਈ?
ਹਾਂਜੀ। ਭੂਆ ਜੀ ਤਾਂ ਨਾ ਤਾਇਆ ਜੀ ਕੇ ਘਰੇ ਗਏ ਹੋਏ ਆ। ਉਹ ਕਹਿੰਦੀ ਚੱਲ ਮੈਂ ਮਿਲਿਆ ਮੈਂ ਉਧਰ ਜਾ ਕੇ ਆ ਜਾਣਗੇ, ਕੋਈ ਨਹੀਂ।
ਅੱਛਾ ਅੱਛਾ।
ਇੱਕ ਆ ਮੀਂਹ ਪਈ ਜਾਂਦਾ, ਮੀਂਹ ਪੈਂਦੇ ਚ ਹੁਣ ਕਿਵੇਂ ਆਉਣ, ਜੇ ਮੀਂਹ ਹਟੂਗਾ ਫੇਰ ਆਉਣਗੇ।
ਬਾਕੀ ਆਪਦੇ ਪਿੰਡ ਆਈ ਐ, ਨਹੀਂ ਪਤਾ ਕੀ ਕਿਹੜੀ ਬੁੜੀ ਕੋਲ ਖੜ ਜੇ ਹਨਾ।
ਚੱਲ ਜਾਣਾ ਹੀ ਹੁੰਦਾ ਅਗਲੇ ਨੇ ਹਨਾ, ਐ ਨਾ।
ਅਹ ਨਾ ਮੈਂ ਤਾਂ ਐ ਕੇ ਸੋਚੀ ਜਾਂਦਾ ਸੀ, ਮੈਂ ਕਿਹਾ ਇੰਨੇ ਮੀਂਹ 'ਚ ਕਿੱਥੇ ਖੜੀ ਹੋਊਗੀ, ਚੱਲ ਖੜ ਗਈ ਹੋਊਗੀ ਕਿਸੇ ਦੇ ਘਰੇ ਫਿਰ।
ਹਾਂ ਹਾਂ, ਇਹ ਤਾਂ ਕਿਸੇ ਘਰੇ ਬੈਠੀ ਹੋਊ, ਕਹਿੰਦੀ ਤਾਂ ਅਸੀਂ ਤਾਏ ਕੇ ਜਾਣਾ, ਬਾਕੀ ਦੇਖੋ ਫਿਰ ਹੋਰ ਵੀ ਕਿਸੇ ਨੂੰ ਜੋ ਕੋਈ ਟੱਕਰ ਜਾਂਦਾ ਪਿੰਡ ਦਾ, ਫਿਰ ਮਿਲਣ ਗੱਲਾਂ ਬਾਤਾਂ ਵਾਲਾ ਕਰਨ ਲੱਗ ਜਾਂਦਾ।
ਹਾਂ, ਮਸਾਂ ਸਬੱਬੀ ਗੇੜਾ ਵੱਜਦਾ ਹੁੰਦਾ।
ਉਹ ਤਾਂ ਗੱਲ ਹੈਗੀ ਆ। ਤੇ ਮੈਂ ਕਹਿੰਦੀ ਸੀ ਜੀ, ਕੋਠੇ ਤੇ ਮਿੱਟੀ ਜੀ ਵੀ ਪਾਉਣੀ ਸੀ।
ਹੂੰ। ਉਹ ਤਾਂ ਮੈਨੂੰ ਪਤਾ ਸਟੋਰ ਵਾਲੀ ਛੱਤ ਜਿਹੀ ਚ ਆਉਂਦੀ ਸੀਗੀ, ਪਰ ਹੁਣ ਸੋਚੀ ਤਾਂ ਮੈਂ ਵੀ ਜਾਂਦਾ ਸੀਗਾ, ਪਰ ਮੈਨੂੰ ਆਏਂ ਆ ਵੀ ਜੇ ਮੈਂ ਹੁਣ ਘਰੇ ਜਾਂਦਾ ਹਨਾ, ਮਾਂ ਦਾ ਨਹੀਂ ਪਤਾ ਕੀ ਬੋਲੂਗੀ, ਉਹਨੇ ਤਾਂ ਆਪਾਂ ਨੂੰ ਉਦੋਂ ਨਹੀਂ ਰੋਕਿਆ।
ਹੋਰ ਹਮ। ਬੋਲੂਗੀ ਤਾਂ ਬੋਲੂਗੀ, ਮੈਨੂੰ ਐਂ ਡਰ ਲੱਗੀ ਜਾਂਦਾ ਕਿਤੇ ਆਪ ਨਾ ਮਿੱਟੀ ਪਾਉਣ ਲੱਗ ਜਾਣ ਇਕੱਲੇ, ਸੱਟ ਫੇਟ ਖਾ ਲੈਣ, ਫਿਰ ਔਖਾ ਹੋ ਜਾਊਗਾ।
ਹੋ ਤਾਂ ਜਾਊਗਾ, ਹੁਣ ਜਦੋਂ ਅਗਲੀ ਨੇ ਕੁਛ ਸਮਝਿਆ ਹੀ ਨਹੀਂ ਹੈਗਾ, ਉਹ ਤਾਂ ਘਰੋਂ ਕੱਢਣ ਲੱਗੀ ਨੇ ਮਿੰਟ ਲਾਤਾ ਸੀਗਾ। ਹੁਣ ਇਹ 'ਚ ਮੈਂ ਵੀ ਕੀ ਕਰ ਸਕਦਾ? ਜੇ ਮੈਂ ਹੁਣ ਜਾਂਦਾ, ਪਤਾ ਨਹੀਂ ਕੀ ਕੁਛ ਬੋਲੂਗੀ ਵੀ ਕੀ ਕਰਨਾ ਆ।
ਐਂ ਕਰੋ, ਮੈਂ ਤਾਂ ਕਹਿੰਦੀ ਹਾਂ ਮੈਂ ਨਾ ਜਾਂਦੀ ਹਾਂ, ਤੁਸੀਂ ਜਾ ਹੀ ਆਉਂਦੇ, ਕਿਉਂਕਿ ਉਹਨੇ ਟਿਕਣਾ ਹੈ ਨੀ ਗਾ, ਜਦੋਂ ਛੱਤ 'ਚ ਆਊਂਗੀ ਜ਼ਰੂਰ ਹੀ।
ਉਹ ਮੈਂ ਫਿਰ
ਹੁਣ ਜਦੋਂ ਇੰਨਾ ਮੀਂਹ ਪਈ ਜਾਂਦਾ ਤੇ ਜਾ ਕੇ ਕੋਈ ਨੀ, ਜੇ ਬੋਲੂਗੀ ਉਹਨੂੰ ਕਹਿ ਦੀ ਵੀ ਮਾਂ ਕਰਨਾ ਤੇਰਾ ਫਾਇਦਾ ਹੀ ਐ, ਨਾਲੇ ਪਤਾ ਲੱਗ ਜੂ ਕੀ ਬੋਲਦੀ ਹੈ। ਕੀ ਆ ਘਰੀ ਵੜ ਲਿਆ ਆਪਾਂ ਦੁਬਾਰੇ।
ਉਹ ਮੇਰੀ ਗੱਲ ਸੁਣ, ਹੁਣ ਜਦੋਂ ਭੂਆ ਨੇ ਗੱਲ ਹੀ ਨਿਬੇੜਤੀ ਵੀ ਆ ਆਏਂਗੇ ਆਉਂਗੇ ਤਾਂ ਇੱਥੇ ਹੀ, ਪਰ ਕਹਿੰਦੀ ਮੇਰੇ ਹਿਸਾਬ ਨਾਲ ਹੋਊਗੇ, ਹੁਣ ਨਾ ਤਾਂ ਭੂਆ ਦੀ ਗੱਲ ਮੋੜ ਸਕਦੇ ਆ, ਉੱਤੋਂ ਦੀ ਹੁੰਦੇ ਆਪਾਂ ਵੀ ਚੰਗੇ ਨਹੀਂ ਲੱਗਦੇ ਹੈਗੇ ਜਾਂਦੇ ਭੂਆ।
ਹਾਂਜੀ। ਨਹੀਂ, ਮੈਂ ਤਾਂ ਮੀਂਹ ਕਰਕੇ ਹੀ ਕਹਿੰਦੀ ਸੀ ਵੀ ਚੱਲ ਉਹਦੇ ਗੋਡਿਆਂ ਜਾਂ ਤੋਂ ਢੂਹੀ ਜੀ ਤੋਂ ਤੰਗ ਰਹਿੰਦੀ ਆ।
ਚੱਲ ਉਹ ਤਾਂ ਠੀਕ ਆ, ਹੁਣ ਜਿਹੜਾ ਕੁਛ ਹੋਊਗਾ ਦੇਖੀ ਜਾਊਗੀ ਯਾਰ। ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਭੂਆ ਨੂੰ ਕੰਮ ਵੀ ਇਹੋ ਜਿਹੇ ਪੈਂਦੇ ਵੀ ਕਿੱਧਰ ਨੂੰ ਤੁਰ ਗਈ ਹੋਊਗੀ। ਕਿਰਨਾ ਕੀ ਕਰੀ ਜਾਂਦੀ ਹੈ?
ਕਿਰਨਾ ਤਾਂ ਰੋਟੀਆਂ ਪਕਾਈ ਜਾਂਦੀ ਆ, ਲਿਆਵਾਂ ਪਾ ਕੇ ਤੁਹਾਡੇ ਵਾਸਤੇ ਰੋਟੀ?
ਰੋਟੀ ਤਾਂ ਮੈਂ ਬਾਅਦ ਚ ਖਾ ਲੂੰਗਾ, ਹੁਣ ਮੀਂਹ ਪਈ ਜਾਂਦਾ, ਉਹਦੇ ਨਾਲ ਮਾੜਾ ਮੋਟਾ ਸਮਾਨ ਸਮੂਨ ਜਿਹਾ ਸੰਭਾ ਦਿੰਦੀ।
ਨਾ, ਮੈਂ ਸਬਜ਼ੀ ਸੁਬਜ਼ੀ ਮੈਂ ਹੀ ਬਣਾਈ, ਆਟਾ ਗੁੰਨ ਕੇ, ਉਹਦਾ ਕੱਲੀਆਂ ਰੋਟੀਆਂ ਹੀ ਲੱਗੀ ਆ ਭੈਣ ਤਾਂ। ਉਹ ਪਹਿਲਾਂ ਭਾਂਡੇ ਭੁੰਡੇ ਪਸ਼ੂਆਂ ਦਾ ਕਰਨ ਲੱਗ ਗਈ ਤੇ ਰੋਟੀ ਮੈਨੂੰ ਲੱਗਣ ਨਹੀਂ ਦਿੱਤਾ, ਕਹਿੰਦੀ ਹੈ ਕਿ ਨਹੀਂ ਮੈਂ ਆਪੇ ਪਕਾਉਂਗੀ, ਤੂੰ ਨਹੀਂ ਲੱਗਣਾ ਰੋਟੀ, ਤੇ ਮੇਰੇ ਹੱਥਾਂ 'ਚੋਂ ਆਟਾ ਖੋਹ ਲਿਆ।
ਅੱਛਾ ਅੱਛਾ। ਉਹ ਮੈਨੂੰ ਵੀ ਐਂ ਆ ਜਾਂ ਤਾਂ ਇੱਥੋਂ ਵਗ ਜਾਈਏ, ਪਿੰਡ ਵਾਲੇ ਵੀ ਐਂ ਕੀ ਸੋਚਦੇ ਹੋਣਗੇ।
ਪਿੰਡ ਵਾਲੇ ਤਾਂ ਸੋਚਦੇ ਜਿਹੜਾ ਸੋਚਦੇ ਜੀ, ਮੈਨੂੰ ਤਾਂ ਨਾ ਝੇਪ ਜਿਹੀ ਆਈ ਜਾਂਦੀ ਆ ਬਗਾਨੇ ਘਰੇ ਆਖਰ ਨੂੰ। ਚੱਲ ਹੈਗੀ ਤਾਂ ਭੈਣ ਆ, ਫਿਰ ਵੀ ਤਾਂ ਚਾਚੇ ਦੀ ਕੁੜੀ ਆ ਗਾਹਾਂ, ਤੇ ਫਿਰ ਐ ਨਾ ਝੇਪ ਜਿਹੀ ਤਾਂ ਹੋਈ ਜਾਂਦੀ ਆ ਹਨਾ। ਅਗਲੀ ਕਹੂਗੀ ਇੱਥੇ ਹੀ ਬਹਿ ਗਏ ਤਾਂ ਡੇਰਾ ਲਾ ਕੇ।
ਉਹ ਮੈਨੂੰ ਐ ਸੀਗਾ ਵੀ ਚੁੱਪ ਕਰਕੇ ਵਗ ਜਾਂਦੇ, ਬਾਅਦ ਚ ਜਿਹੜੀ ਗੱਲ ਹੁੰਦੀ ਉਹ ਹੁੰਦੀ। ਹੁਣ ਅਗਲਾ ਐ ਸੋਚੂਗਾ ਵੀ ਇਹਨਾਂ ਨੂੰ ਦੋ ਤਿੰਨ ਦਿਨ ਹੋ ਗਏ ਇੱਥੇ ਹੀ ਬੈਠੇ ਨੂੰ ਇੱਧਰਲੇ ਘਰੇ, ਵੀ ਆਪਦੇ ਘਰੇ ਜਾਂਦੇ ਨਹੀਂ।
ਹੂੰ ਹੂੰ
ਅਗਲਾ ਲੰਘਦਾ ਟੱਪਦਾ ਤਾਂ ਦੇਖਦਾ ਹੀ ਆ ਨਾ, ਮੈਂ ਖੇਤ ਗੇੜਾ ਮਾਰਨ ਜੋਗਾ।
ਦੇਖਦਾ ਤਾਂ ਹੈਗਾ ਹੁਣ। ਆਪਾਂ ਵੀ ਕੀ ਕਰ ਸਕਦੇ ਹਾਂ, ਤਾਂ ਮੰਮੀ ਨੂੰ ਵੀ ਮਾੜੀ ਮੋਟੀ ਸੋਚ ਚਾਹੀਦੀ ਹੈ ਵੀ ਲੋਕ ਤਾਂ ਕਹਿੰਦੇ ਹੁੰਦੇ ਜਿੰਨੇ ਮੂੰਹ ਓਨੀਆਂ ਗੱਲਾਂ। ਅਗਲੇ ਨੇ ਬਣਾਈ ਦੇ ਨਾਲ ਕਹਿੰਦਾ ਉਹਦੀ ਭੈਣ ਦੇ ਘਰੇ ਬੈਠੀ ਆ ਆ ਕੇ। ਮੈਨੂੰ ਤਾਂ ਆਪ ਝੇਪ ਜੀ ਆਉਂਦੀ ਹੈ ਬਾਹਲੀ ਜ਼ਿਆਦੇ।
ਚੱਲ ਕੋਈ ਨਾ, ਚੱਲ ਕਰਾ ਦੇ ਕਿਰਨਾਂ ਨਾਲ ਕੰਮ ਜਾਂ ਤੂੰ ਵੀ ਜਾ ਕੇ ਫਿਰ।
ਚਲੋ ਠੀਕ ਆ, ਉਹ ਤਾਂ ਹੀ ਕਹਿੰਦੀ ਸੀ, ਕਹਿੰਦੀ ਮੈਂ ਪਕਾਈ ਜਾਂਦੀ ਹਾਂ ਗਰਮ ਗਰਮ ਰੋਟੀਆਂ ਖਾ ਲਓ। ਮੈਂ ਤਾਂ ਕਹਿੰਦੀ ਹਾਂ ਪਾਈ ਲਿਆਉਣੀ ਤੁਹਾਡੇ ਵਾਸਤੇ।
ਚੱਲ ਫਿਰ ਰੋਟੀ ਪਾ ਲਿਆ ਉੱਥੋਂ।
ਹੋਰ ਐ ਨਾ ਮੀਂਹ ਪਈ ਜਾਂਦਾ, ਕੰਮ ਨਿਬੜ ਜੂਗਾ ਉਹਦਾ ਵੀ।
ਆ ਵੀ ਗੱਲ ਸਹੀ ਹੈ, ਜਾਂ ਪਾ ਲਿਆ ਫਿਰ ਰੋਟੀ।
ਹਾਂ ਚੰਗਾ।
ਕੀ ਕੀਤਾ ਜਾ ਸਕਦਾ, ਚੱਲ ਜਿਹੜਾ ਕੁਛ ਹੁਣ ਰੱਬ ਨੂੰ ਮਨਜ਼ੂਰ ਆ ਉਹੀ ਹੋਊਗਾ।
ਲੈ ਆ ਫੇਰ ਉਹਨਾਂ ਦਾ ਫੋਨ ਜਾ ਗਿਆ ਯਾਰ, ਚੱਕ ਬੱਲੇ ਨੂੰ। ਹੈਲੋ, ਹਾਂ ਮਾਮਾ। ਉਹ ਮੈਂ ਮਾਮਾ ਬਥੇਰਾ ਉਹਨਾਂ ਨੂੰ ਸਮਝਾਇਆ ਸੀ, ਮੇਰਾ ਕਸੂਰ ਨਹੀਂ ਉਹ ਚ ਪੂਰਾ ਵੀ। ਉਹ ਮਾਮਾ ਯਾਰ ਉਹੀ ਗੱਲ, ਉਹ ਚਲ ਕੁੜੀ ਤਾਂ ਸਾਡੀ ਸੀ, ਮੁੰਡਾ ਤਾਂ ਫਿਰ ਉਹਨਾਂ ਦਾ ਆਪਦੀ ਸੀ ਨਾ। ਉਹਦਾ ਫਿਰ ਮਾਮਾ ਯਾਰ ਉਹ ਤਾਂ ਮੇਰੇ ਤੇ, ਮੈਂ ਤਾਂ ਛੱਡਿਆ ਆਇਆ ਸੀ ਉੱਥੇ, ਠੀਕ ਹੈ, ਮੈਂ ਤਾਂ ਲੈ ਕੇ ਵੀ ਨਹੀਂ ਆਇਆ ਸੀ, ਇਹਦਾ ਮਾਰਾ ਵੀ ਮੇਰੇ ਤੇ ਗੱਲ ਆਊ ਵੀ ਇਹ ਨਹੀਂ ਗੱਲ, ਫਿਰ ਮੇਰਾ ਕਸੂਰ ਨਹੀਂ ਨਾ ਭੋਰਾ ਵੀ। ਬਾਕੀ ਹੁਣ ਜਦੋਂ ਉਹਨਾਂ ਨੂੰ ਹੁਣ ਬੈਠਣਾ ਤਾਂ ਕਿਤੇ ਹੈਗੀ ਸੀ ਨਾ, ਫਿਰ ਉਹ ਮਾਨਸਾ ਬਹਿ ਗਏ, ਇਹ ਚ ਕਸੂਰ ਕੀ ਹੈ? ਬਾਕੀ ਮੈਂ ਤਾਂ ਛੱਡਿਆ ਸੀ, ਉਹਦੀ ਭੂਆ ਉਹਨਾਂ ਦੀ ਭੂਆ ਲੈ ਗਈ ਮੈਨੂੰ ਤਾਂ। ਮੈਂ ਤਾਂ ਉਹਦੇ ਮੈਂ ਕਿਹਾ ਵੀ ਗੱਲ ਵੱਧ ਨਾ ਜਾਵੇ ਤੇ ਮੈਨੂੰ ਇਹ ਸੀ ਵੀ ਮੈਂ ਤਾਂ ਉੱਥੇ ਛੱਡਿਆ ਸੀ ਉੱਥੇ, ਮੈਂ ਤਾਂ ਕੁੜੀ ਨੂੰ ਨਾਲ ਲੈ ਕੇ ਆਇਆ ਨਹੀਂ ਸੀ। ਦੇਖ ਜੇ ਤਾਂ ਤੂੰ ਬਾਹਲਾ ਕਰਦਾ ਯਾਰ ਮਾਮਾ, ਮੈਂ ਕਿਹਨਾਂ ਜਾਇਆ ਆਉਣਾ, ਮੀਤ ਦੀ ਸੱਸ ਕੋਲੇ ਦੁਬਾਰੇ ਜਾਇਆ ਆਉਣਾ। ਜੇ ਤਾਂ ਕੋਈ ਗੱਲ ਮੰਨੀ ਮੇਰੀ ਤਾਂ ਕੋਈ ਗੱਲ ਨਹੀਂ, ਮੈਂ ਤੇਰੇ ਮੂੰਹ ਨੂੰ ਜਾ ਆਉਂਗਾ। ਨਾ ਮੈਂ ਤਾਂ ਤੈਨੂੰ ਦੱਸਤਾ ਵੀ ਮੈਂ ਤੇਰੇ ਮੂੰਹ ਨੂੰ ਜਾ ਆਊਂ, ਕੋਈ ਗੱਲ ਨਹੀਂ। ਹਾਂ ਜੇ ਟਿਕਟ ਕਾ ਹੁੰਦਾ ਹੈ, ਉਹ ਚ ਕੋਈ ਚੱਕਰ ਨਹੀਂ। ਗੱਲ ਕਰ, ਉਹ ਤਾਂ ਮੇਰੇ ਤੇ ਗੱਲ ਸਿੱਟੀ ਜਾਂਦੇ ਆ, ਉਵੇਂ ਗੱਲ ਚੱਲਣੀ ਨਹੀਂ ਨਾ ਮਾਮਾ। ਚੱਲ ਕੋਈ ਗੱਲ ਨਹੀਂ, ਚੰਗਾ ਚੱਲ ਮੈਂ ਕਰਦਾ ਹੱਲ, ਤੇ ਜੀਰੀ ਤਾਂ ਮੇਰੀ ਲੱਗ ਗਈ ਤੇ ਫਿਰ ਕੋਈ ਗੱਲ ਦਾ ਹੱਲ ਹੋ ਜੂਗਾ ਹੁਣ ਤਾਂ। ਚੱਲ ਤੂੰ ਵਾਲਾ ਸੰਸਾ ਨਾ ਕਰ, ਮੈਂ ਜਾ ਆਉਣਾ ਫਿਰ। ਠੀਕ ਹੈ। ਲੈ ਯਾਰ ਹੁਣ ਮਾਮਾ ਬਾਹਲਾ ਕਹੀ ਜਾਂਦਾ ਤੇ ਆਪਾਂ ਮੀਤ ਦੀ ਸੱਸ ਕੋਲੇ ਜਾਈ ਆ, ਪੁੱਛਿਆ ਉਹਨੇ ਫਿਰ ਕੀ ਗੱਲਬਾਤ ਹੈ। ਹੂੰ ਉਹ ਤਾਂ ਗੱਲ ਤਾਂ ਆਪਣੇ ਤੇ ਆਊਗੀ। ਗੱਲ ਕਰ ਹੁਣ ਜੇ ਮਾਮਾ ਕਹੀ ਜਾਂਦਾ, ਮਾਮੇ ਦੇ ਕਹੇ ਆਖੇ ਲੱਗਣਾ ਪਊਗਾ। ਚੱਲ ਜੇ ਵਿ- ਵਿਗੜਦੀ ਹੈ ਯਾਰ ਗੱਲ ਤਾਂ ਸਮਝਦੀ ਹੈ ਤਾਂ ਗੱਲ ਸਮਝੇ, ਨਹੀਂ ਵਿਗੜੀ ਤਾਂ ਫਿਰ ਇਹਨਾਂ ਦੀ ਗੱਲ ਪਈ ਹੈ। ਚੱਲ ਅੱਜ ਮੈਂ ਜਾਈ ਆਉਣਾ, ਅੱਜ ਟਾਈਮ ਹੈਗਾ ਮੇਰੇ ਕੋਲੇ, ਮੁੜ ਕੇ ਟਾਈਮ ਨਹੀਂ ਲੱਗਣਾ, ਫੇਰ ਝਾਕੀ ਜਾਵਾਂਗੇ। ਹੁਣ ਤਾਂ ਚੱਲ ਅੱਜ ਤਾਂ ਇਹ ਕੱਦੂ ਕਰਿਆ ਪਿਆ, ਝੋਨਾ ਤਾਂ ਆਪੇ ਲਾ ਦੇਣਗੇ। ਐਂ ਕਰਦਾ, ਅੱਜ ਹੀ ਟਾਈਮ ਕੱਢਦਾ।
ਲੈ, ਜਦੋਂ ਮੀਂਹ ਪੈ ਜਾਂਦਾ ਸੀ ਨਾ, ਮੇਰਾ ਪੁੱਤ ਤਾਂ ਉਹਦੀ ਕਹਿ ਦਿੰਦਾ ਸੀ ਵੀ ਮਾਂ ਖੀਰ ਪੂੜੇ ਪਕਾ। ਹੁਣ ਕੱਲੀ ਖੀਰ ਪੂੜੇ ਪਕਾ ਕੇ ਕਰੂੰ ਵੀ ਕੀ? ਪਤਾ ਨਹੀਂ ਉੱਥੇ ਖਾਦੇ ਹੋਣਗੇ ਕਿ ਨਹੀਂ।
ਤੁਸੀਂ ਆ ਮਾਸੀ?
ਨਾ ਹੁਣ ਭਾਈ ਤੈਨੂੰ ਘਰ ਦਿਸ ਗਿਆ?
ਮਾਸੀ ਘਰ ਤਾਂ ਮੈਨੂੰ ਦੀ ਗਿਆ ਸੀ, ਬਾਬ- ਮਾਮਾ ਵਾਲਾ ਫੋਨ ਕਰੀ ਜਾਂਦਾ ਸੀ, ਮਾਮਾ ਕਹਿੰਦਾ ਵੀ ਜਾ ਕੇ ਅਮੀਤ ਦੀ ਸੱਸ ਕੋਲੇ।
ਚੱਲ ਚੰਗਾ ਹੋ ਗਿਆ ਭਾਈ, ਕੋਈ ਤਾਂ ਤੁਹਾਡੇ ਚੋਂ ਸਿਆਣਾ ਨਿਕਲਿਆ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਤੂੰ ਆਪਦਾ ਘਰ ਪੱਟ ਲਿਆ, ਉਵੇਂ ਹੀ ਸਾਡਾ ਪੱਟਤਾ ਤੂੰ।
ਉਹ ਮਾਸੀ ਮੈਂ ਕਾਹਦਾ ਘਰ ਪੱਟਿਆ? ਠੀਕ ਹੈ, ਕੌਣ ਕਹਿੰਦਾ ਵੀ ਆਪਦੀ ਭੈਣ ਦਾ ਘਰ ਪੱਟ ਲੈ ਕੋਈ?
ਵੇਖ ਭਾਈ ਮੇਰੀ ਗੱਲ ਸੁਣ, ਪਹਿਲਾਂ ਤਾਂ ਵੇਖ ਤੁਹਾਡੇ ਘਰੇ ਨਹੀਂ ਕੁਛ ਰਿਹਾ, ਹੁਣ ਮੇਰੇ ਘਰੇ ਮੇਰੇ ਨੂੰਹ ਪੁੱਤ ਨਹੀਂ ਰਹੇ। ਮੈਨੂੰ ਤਾਂ ਐਂ ਲੱਗਦਾ ਵੀ ਭਾਈ ਘਰ ਹੀ ਤੁਸੀਂ ਪੱਟੇ।
ਉਹ ਮਾਸੀ ਮੈਂ ਕਾਹਦਾ ਘਰ ਪੱਟਿਆ? ਮੇਰੇ ਤੇ ਤੂੰ ਐਵੇਂ ਇਲਜ਼ਾਮ ਲਾਈ ਜਾਂਦੀ ਹੈ। ਠੀਕ ਹੈ, ਗੱਲ ਕਰਨੀ ਸੀ ਤੈਨੂੰ ਉਹਦੇ ਕੋਲੇ ਸੀ ਤੂੰ, ਮੈਂ ਤਾਂ ਇੱਥੇ ਛੱਡ ਗਿਆ ਸੀ ਉਹਨੂੰ ਮੀਤ ਨੂੰ ਵੀ ਮੈਂ ਤਾਂ ਕੋਈ ਬਾਹਲਾ ਕੁਛ ਕਿਹਾ ਵੀ ਨਹੀਂ ਮੁੰਡੇ ਨੂੰ, ਨਹੀਂ ਕੁਛ ਕਿਹਾ। ਮੁੰਡਾ ਤਾਂ ਤੇਰੀ ਸੀ ਮਾਸੀ, ਤੂੰ ਕਹਿ ਦਿੰਦੀ ਮਾੜਾ ਮੋਟਾ ਰੋਕ ਲੈਂਦੀ।
ਜੇ ਭਾਈ ਤੂੰ ਨਾ ਚੱਜ ਨਾਲ ਗੱਲ ਕਰਦਾ ਹੈ ਤਾਂ ਮੁੰਡਾ ਮੇਰਾ ਕੀ ਪਿੱਛੇ ਹਟ ਜਾਂਦਾ, ਉਹ ਆਪ ਹੀ ਕਹਿ ਦਿੰਦਾ ਵੀ ਮਾਂ ਮੈਂ ਇਹੋ ਜਿਹੀਆਂ ਗਲਤੀਆਂ ਨਹੀਂ ਕਰਦਾ।
ਉਹ ਕੋਈ ਨਾ ਮਾਸੀ, ਫਿਰ ਮੁੰਡਾ ਕਿਹੜਾ ਕਲਕੱਤੇ ਗਿਆ, ਇੱਥੇ ਮਾਨਸਾ ਬੈਠਾ, ਲੈ ਆਉਣੇ ਆਪਾਂ ਬਾਹਲਾ। ਗੱਲ ਕਰੇ ਗੱਲ ਹੁਣ ਮਾੜੀ ਮੋਟੀ ਆਪ ਵੀ ਢਾਲੇ ਗੱਲ, ਤੂੰ ਮਾੜੀ ਮੋਟੀ ਹੈਂਡਲ ਕਰ ਲੈ, ਉਹਨੂੰ ਕਹਿ ਦੇ ਦੋ ਵਾਰੀ ਜਾ ਆਉਣੇ ਆਪਾਂ ਉਹਦੇ ਕੋਲੇ, ਲੈ ਆ ਜੂਆ, ਐਡੀ ਕੀ ਗੱਲ ਹੈ।
ਮੇਰੇ ਭਾ ਦੀ ਤਾਂ ਭਾਈ ਕਲਕੱਤੇ ਹੀ ਗਿਆ, ਜਦੋਂ ਮੁੜ ਕੇ ਨਹੀਂ ਉਹਨੇ ਪਿੱਛੇ ਵੇਖਿਆ ਵੀ ਮੇਰੀ ਮਾਂ ਇਕੱਲੀ ਕਿਵੇਂ ਟਾਈਮ ਪਾਸ ਕਰਦੀ ਹੋਊਗੀ। ਬਾਕੀ ਭਾਈ ਮੇਰੇ ਪੁੱਤ ਦੇ ਨਾ ਰਿਸ਼ਤੇਦਾਰ ਸਾਡੇ ਬੈਰੀ ਬਣ ਗਏ।
ਕੋਈ ਵੈਰੀ ਨਹੀਂ ਬਣਿਆ ਮਾਸੀ, ਤੂੰ ਐਵੇਂ ਕਰੀ ਜਾਂਦੀ ਰਹਿੰਦੀ ਹੈ। ਕੋਈ ਗੱਲ ਨਹੀਂ, ਜਿੱਥੇ ਉਹ ਬੈਠਾ ਮੈਂ ਉਹਨੂੰ ਲੈ ਆਉਣਾ ਜੇ ਬਾਹਲਾ ਕਰਦੀ ਹੈ ਤੂੰ ਗੱਲ ਕਰ। ਹੁਣ ਜਦੋਂ ਘਰੇ ਆ ਗਿਆ ਭਾਈ ਗੱਲ ਬਚਾਉਣੀ ਤਾਂ ਆਪਦੇ ਸਾਰੇ ਆ।
ਤਾਈਓ ਤਾਂ ਕਹਿੰਦੇ ਹੁੰਦੇ ਆ ਨਾ ਮਾੜਾ ਜੰਮੇ ਤੇ ਨਾ ਮਾੜਾ ਆਵੇ, ਸਾਨੂੰ ਤਾਂ ਮਾੜੇ ਆਇਆਂ ਨੇ ਤਪਾ।
ਕੋਈ ਮਾੜੇ ਨਹੀਂ ਦੇਖ ਮਾਸੀ, ਠੀਕ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ, ਘਰੇ ਘਰੇ ਸਾਰੀਆਂ ਤੇ ਗੱਲਾਂ ਹੁੰਦੀਆਂ ਹੁੰਦੀਆਂ, ਹਰੇਕ ਦੇ ਘਰ 'ਚ ਇਹੀ ਕਲੇਸ਼ ਹੈ। ਠੀਕ ਹੈ, ਮਾੜਾ ਮੋਟਾ ਆਪ ਵੀ ਗੱਲ ਪਹੁੰਚਾਈਦੀ ਹੁੰਦੀ ਹੈ।
ਭਾਈ ਹਰੇਕ ਦੇ ਘਰ 'ਚ ਤਾਂ ਨਹੀਂ, ਸਾਡੇ ਘਰ 'ਚ ਤਾਂ ਇਹ ਲਹਿਦਾ ਹੀ ਹੈ। ਜਦੋਂ ਮੈਨੂੰ ਆਪਦਾ ਘਰ ਵੱਜਿਆ ਰੁੱਝਿਆ ਐਂ ਖਿਲਰਿਆ ਦਿਸਦਾ, ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਘਰ ਹੀ ਹੈ ਜੋ ਕੁਛ।
ਉਹ ਮਾਸੀ ਕੁਛ ਨਹੀਂ ਹੋਇਆ, ਠੀਕ ਹੈ, ਇਹੀ ਘਰ ਹੱਸਦਾ ਖੇਡਦਾ ਰਹੂਗਾ, ਕੋਈ ਗੱਲ ਨਹੀਂ, ਮੈਂ ਲੈ ਆਉਣਾ ਉਹਨੂੰ। ਬਾਹਲਾ ਕਰਦੀ ਆ, ਅੱਜ ਮੈਂ ਜਾ ਆਉਣਾ ਤੇ ਉਹਨੂੰ ਲੈ ਲੈ ਆਉਣਾ ਘਰੇ ਬੰਟੂ ਨੂੰ, ਆਜੂ ਆਖੇ ਲੱਗ ਜੂ ਮੇਰੇ।
ਵੇਖ ਭਾਈ ਮੇਰੀ ਗੱਲ ਸੁਣ, ਤੂੰ ਕੌਣ ਹੁੰਨਾ ਮੇਰੇ ਪੁੱਤ ਨੂੰ ਲਿਆਉਣ ਵਾਲਾ? ਮੈਂ ਹਜੇ ਜਿਉਂਦੀ ਬੈਠੀ ਆਂ ਆਪਦੇ ਪੁੱਤ ਨੂੰ ਲਿਆਉਣ ਵਾਲੀ। ਮੈਨੂੰ ਇਹੋ ਜਿਹੇ ਦਲਾਸੇ ਨਾ ਦਿਓ, ਮੈਨੂੰ ਇਹੀ ਗੱਲਾਂ ਤੋਂ ਤਾਂ ਤੁਸੀਂ ਬੁਰੇ ਲੱਗਦੇ ਹੋ। ਨਾਲੇ ਤਾਂ ਘਰ ਪੱਟਤਾ ਤੇ ਹੁਣ ਵਸਾਉਣ ਦੀਆਂ ਗੱਲਾਂ ਕਰਦੇ ਹੋ।
ਚਲੋ ਮਰਜ਼ੀ ਹੈ ਤੇਰੀ ਮਾਸੀ, ਮੈਂ ਤਾਂ ਜਿੰਨਾ ਜ਼ੋਰ ਲੱਗਦਾ ਦੇਖ ਲਾਈ ਜਾਣਾ। ਉਧਰੋਂ ਮਾਮੇ ਦੇ ਫੋਨ ਆਈ ਜਾਂਦਾ, ਮੈਂ ਤਾਂ ਮਾਮੇ ਕਰਕੇ ਦੇਖ ਆ ਗਿਆ ਸੀ। ਮੈਨੂੰ ਤਾਂ ਪਹਿਲੇ ਪਤਾ ਸੀ ਮਾਸੀ ਤੂੰ ਗੱਲ ਮੇਰੀ ਮੰਨਦੀ ਨਹੀਂ।
ਮੈਨੂੰ ਪਤਾ ਹੀ ਆ ਭਾਈ ਕਿਹੜਾ ਤੁਸੀਂ ਜ਼ੋਰ ਲਾਉਂਦੇ ਹੋ। ਜੇ ਜ਼ੋਰ ਲਾਉਣ ਵਾਲੇ ਹੁੰਦੇ ਤਾਂ ਅੱਜ ਨੂੰ ਆਹ ਗੱਲਾਂ ਨਹੀਂ ਸੀ ਹੋਣੀਆਂ।
ਚੱਲ ਕੋਈ ਗੱਲ ਨਹੀਂ ਫਿਰ ਮਾਸੀ, ਜਿਵੇਂ ਤੇਰੀ ਮਰਜ਼ੀ ਆ ਉਵੇਂ ਕਰ ਲੈ, ਠੀਕ ਹੈ। ਉਹ ਤਾਂ ਮੈਂ ਜੇ ਤੇਰੇ ਕਹੇ ਨਾ ਹੋਵਾਂ, ਮੈਂ ਊਂ ਕੋਲੇ ਉਹਨਾਂ ਦੇ ਜਾ ਕੇ ਆਉਂਗਾ, ਜੇ ਆਖੇ ਲੱਗੇ ਮੇਰੇ ਤਾਂ ਮੈਂ ਘਰੇ ਲੈ ਕੇ ਆਉਂਗਾ।
ਹੁਣ ਤਾਂ ਤੂੰ ਆਏ ਵੇਖਣ ਆਇਆ ਵੀ ਮਾਸੀ ਜਿਉਂਦੀ ਐ ਕਿ ਮਰ ਗਈ।
ਉਹ ਮਾਸੀ ਮੈਨੂੰ ਤੈਨੂੰ ਮਾਰ ਕੇ ਕੀ ਮਿਲਣਾ ਹੈ?
ਤੈਨੂੰ ਦੁੱਖ ਕਾਹਦਾ ਹੈ? ਤੈਨੂੰ ਦੁੱਖ ਕਾਹਦਾ ਹੈ? ਤੇਰੀ ਭੈਣ।
ਕਿਉਂ ਦੁੱਖ ਨਹੀਂ? ਮੇਰੀ ਭੈਣ ਦਾ ਘਰ ਨਹੀਂ ਮਾਸੀ?
ਜੇ ਭੈਣ ਦਾ ਘਰ ਹੁੰਦਾ ਤਾਂ ਭੈਣ ਦੇ ਦੋ ਮਾਰਦਾ ਗਿੱਚੀ ਚ ਲੱਪੜ ਵੀ ਬੈਠ ਭਾਈ, ਕਿਉਂ ਹਿਲਦੀ ਐ। ਮੇਰੇ ਪੁੱਤ ਦੀ ਤਾਂ ਇੰਨੀ ਤਾਕਤ ਹੀ ਨਹੀਂ ਸੀ, ਤੁਹਾਡੀ ਕੁੜੀ ਲੈ ਗਈ ਖਿੱਚ ਕੇ ਉਹਨੂੰ।
ਇਹ ਤਾਂ ਐਵੇਂ ਵਹਿਮ ਹੈ ਮਾਸੀ, ਠੀਕ ਹੈ। ਦੋਨੇ ਜੀਆਂ ਦੀ ਆਪਸ ਵਿੱਚ ਲੜਾਈ ਸੀ, ਆਪਸ ਵਿੱਚ ਰਲ ਮਿਲ ਕੇ ਗਏ ਆ। ਦੇਖ ਇਹ ਇਕੱਲੀ ਸਾਡੀ ਕੁੜੀ ਨਹੀਂ ਲੈ ਕੇ ਗਈ, ਇਹ ਤਾਂ ਐਵੇਂ ਬੇਫਾਲਤੂ ਗੱਲਾਂ ਹੈ। ਕੋਈ ਗੱਲ ਨਹੀਂ ਮਾਸੀ, ਮੈਂ ਦੇਖਦਾ ਫਿਰ ਜਾ ਕੇ ਆਉਣਾ ਉਹਨਾਂ ਕੋਲੇ।
ਕੋਈ ਲੋੜ ਨਹੀਂ ਭਾਈ ਤੈਨੂੰ ਦੁਖੀ ਹੋਣ ਦੀ। ਮੈਂ ਆਪਦੇ ਪੁੱਤ ਨੂੰ ਲਿਆਵਾਂ ਚਾਹੇ ਨਾ ਲਿਆਵਾਂ, ਉਹ ਮੇਰੀ ਮਰਜ਼ੀ ਹੈ।
ਹਿੰਡ ਨਾ ਛੱਡੀ ਮਾਸੀ ਤੂੰ, ਤੂੰ ਨਹੀਂ ਛੱਡਦੀ ਹਿੰਡ।
ਹੂੰ, ਮੈਨੂੰ ਪਤਾ ਹੀ ਹੈ, ਨਾਲੇ ਤਾਂ ਦੁਖੀ ਕਰਦੇ ਆ ਤੇ ਨਾਲੇ ਪੱਛ ਲਾਉਣ ਆ ਜਾਂਦਾ ਵੀ ਮਾਸੀ ਜਿਉਂਦੀ ਹੈ ਕਿ ਮਰ ਗਈ। ਆਏ ਨਹੀਂ ਮਰਦੀ, ਕੋਈ ਨਾ, ਜਿੰਨਾ ਚਿਰ ਸੋਨੂੰ ਨਾ ਮਾਰੂੰਗੀ ਨਾ ਉਹਨਾਂ ਚਿਰ ਨਹੀਂ ਮੈਂ ਵੀ- ਮੈਂ ਵੀ ਢਹਿਲੀ ਪੈਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਠੀਕ ਠਾਕ ਆ ਜੀ, ਹੋਪ ਤੁਸੀਂ ਵੀ ਸਾਰੇ ਠੀਕ ਠਾਕ ਹੀ ਹੋਵੋਗੇ। ਤੁਹਾਡੇ ਅੱਗੇ ਇੱਕ ਰਿਕੁਐਸਟ ਸੀ ਜੀ ਵੀ ਮੇਰੀਆਂ ਵੀਡੀਓਜ਼ ਨੂੰ ਨਾ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਪਲੀਜ਼, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਕਈ ਕਈ ਵੀਡੀਓ ਨੂੰ ਤਾਂ ਵੀ ਬਹੁਤ ਸੋਹਣਾ ਰਿਸਪੌਂਸ ਦਿੰਦੇ ਹੋ, ਵਧੀਆ ਚੱਲਦੀ ਆ। ਇੱਕ ਵੀਡੀਓ ਲੱਖ ਤੋਂ ਟੱਪ ਜਾਂਦੀ ਹੈ ਤੇ ਦੂਸਰੀਆਂ ਪੰਜ ਹਜ਼ਾਰ ਤੇ ਬ੍ਰੇਕ ਮਾਰ ਜਾਂਦੀਆਂ। ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਬਹੁਤ ਸੋਹਣੀਆਂ ਵੀਡੀਓ ਅੱਗੇ ਵੀ ਲੈ ਕੇ ਆਵਾਂਗੇ ਤੁਹਾਡੇ ਲਈ।
ਹਾਂਜੀ, ਆਪਣੀਆਂ ਵੀਡੀਓ ਪਰਿਵਾਰਕ ਹੁੰਦੀਆਂ ਨੇ, ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ, ਸੋ ਸਾਨੂੰ ਸਪੋਰਟ ਕਰਿਆ ਕਰੋ। ਵੀਡੀਓ ਵਧੀਆ ਕਨਸੈਪਟ ਲੈ ਕੇ ਆਉਂਦੇ ਆ, ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜਿਹੜੀ ਨਾਲ ਬੈਲ ਆ ਉਹਨੂੰ ਜ਼ਰੂਰ ਦਬਾ ਲਿਓ ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਇੱਕ ਗੱਲ ਇੱਕ ਗੱਲ ਹੋਰ ਜੀ, ਜਿਹੜੇ ਕਿਹੜੇ ਕਿਹੜੇ ਪਿੰਡਾਂ ਤੋਂ ਕੌਣ ਕੌਣ ਵੀਡੀਓ ਦੇਖਦਾ, ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਭੇਜਣਾ ਜੀ, ਅਸੀਂ ਤੁਹਾਡੇ ਕਮੈਂਟਾਂ ਦੀ ਰਿਪਲਾਈ ਜ਼ਰੂਰ ਦੇਵਾਂਗੇ। ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।